ਕਪਤਾਨ ਯਾਰ ਬਈ ਟਰੈਕਟਰ ਬਹੁਤ ਸੋਹਣਾ ਤਿਆਰ ਹੋਇਆ, ਕੋਕਾ ਜਮਾ ਪੀਸ ਹੈ ਨਾ। ਪਰ ਇੱਕ ਗੱਲ ਪੁੱਛਦਾ, ਹੈ ਕਿਹੜੇ ਭਰਾ ਦਾ ਇਹ?
ਇਹ ਬਾਈ ਮਨੀਲਾ ਤੋਂ ਆ ਵੀਰ ਮੇਰਾ।
ਮਨੀਲਾ ਤੋਂ?
ਹਾਂ, NRI ਵੀਰ ਆ ਉਹਨਾਂ ਦਾ ਗਾ।
ਉਹਨਾਂ ਦਾ ਹੈ?
ਹਾਂਜੀ।
ਤੇ ਜੇ ਭਰਾ ਆਪਣੇ NRI ਦੇਖਦੇ ਆ, ਦੁਆਬੇ ਵਾਲੇ ਆ ਜ਼ਿਆਦਾਤਰ ਹਨਾ, ਜਾਂ ਹੋਰ ਆਪਣੇ ਵਿਦੇਸ਼ਾਂ 'ਚ ਬੈਠੇ ਹੈਗੇ, ਤੇ ਉਹਨਾਂ ਦਾ ਫਾਇਦਾ ਕੀ ਕਰੋਗੇ ਤੁਸੀਂ?
ਫਾਇਦਾ ਤਾਂ ਬਸ ਬਾਈ ਸਿੱਧਮ ਸਿੱਧੀ ਗੱਲ ਇੰਨੀ ਕੁ ਦੱਸ ਦਿੰਦਾ ਮੈਂ, ਹੈ 100 ਹੱਥ ਰੱਸਾ ਸਿਰੇ ਤੇ ਗੰਢ। ਜਿੰਨੇ ਪੈਸੇ ਉਧਰ ਦੁਆਬੇ ਚ ਬਈ ਕੱਲੇ ਡੈਕ ਦੇ ਲਈ ਜਾਂਦੇ ਆ, ਓਨੇ ਚ ਟਰੈਕਟਰ modify ਕਰਕੇ ਦੇ ਦਾਂਗੇ। ਠੀਕ ਹੈ।
ਬਈ ਔਨ ਕੈਮਰਾ ਕਹਿ ਰਹੇ ਆ?
ਔਨ ਕੈਮਰਾ।
ਕਦੇ ਆਖੇ ਮੇਰੇ ਕੋਲੇ ਆ ਜਾਣ ਤੇ ਮੈਂ ਦਫਾ ਵੱਢ ਕੇ ਤੋਰ ਦੂੰ।
ਮਤਲਬ ਹੀ ਨਹੀਂ ਬਾਈ। ਦੂਸਰੀ ਹਾਂ ਵੀ ਤੇਰੀ ਗੱਲ, ਬਥੇਰੇ ਕਮੈਂਟ ਵੀ ਕਰਨਗੇ ਹਨਾ ਵੀ ਯਾਰ ਨਹੀਂ ਬਾਈ, ਜੇ ਪੈਸੇ ਚੰਗੇ ਲੱਗਦੇ ਆ ਫੇਰ ਹੀ ਗੱਲ ਬਣਦੀ ਹੈ। ਵੀਰੇ ਆਪਾਂ ਮੰਨਦੇ ਆ ਚੀਜ਼ ਪੈਸੇ ਨਾਲ ਹੀ ਬਣਦੀ ਹੈ। ਗੱਲ ਕਰ ਬਾਈ, ਜੇ ਹੁਣ ਮੈਂ ਉਹੀ ਚੀਜ਼ ਪੰਜਾਂ ਵਾਲੀ ਦੇ 50 ਲੈ ਲਾਂ, ਫਿਰ ਗੱਲ ਕੰਮ ਤਾਂ ਮੈਂ ਹੀ ਕਰਨਾ ਨਾ। ਫਿਰ ਥੋੜੀ ਇਕੱਲੇ ਪੈਸਿਆਂ ਨਾਲ ਵੀ ਨਹੀਂ ਗੱਲ ਬਣਦੀ। ਜਮਾ ਯਾਰ ਬਾਈ ਬਲਜਿੰਦਰ ਦੀ ਵੀਡੀਓ ਦੇਖ ਕੇ ਜੇ ਕੋਈ NRI ਆਉਂਦਾ ਹਨਾ, ਮੈਂ ਕਹਣਾ ਜਮਾ ਸਾਥੋਂ ਕੰਮ ਨਾ ਕਰਾਓ, ਇੱਕ ਵਾਰੀ ਆ ਜਾਓ, ਕੰਮ ਦੇਖ ਜੋ, ਰੇਟ ਪੁੱਛ ਜੋ, ਜਿੱਥੋਂ ਮਰਜ਼ੀ ਕਰਾ ਲਓ ਯਾਰ।
ਸਹੀ ਗੱਲ ਆ।
ਸਿੱਧੀ ਗੱਲ
ਆ। ਵਾਕਈ ਬਾਈ ਬਹੁਤ ਸੋਹਣਾ ਟਰੈਕਟਰ ਤਿਆਰ ਕੀਤਾ ਹੈਗਾ ਅਰਜਨ 4x4 ਦੇ। ਆਹ ਤੁਸੀਂ ਦੇਖੋ ਪਿੱਛੇ ਡੈੱਕ ਕਿੰਨਾ ਸੋਹਣਾ, ਲਾਈਟਿੰਗ, ਬੰਪਰ ਵੀ ਜਗਮਗ ਜਗਮਗ ਕਰਦਾ ਹਨਾ।
ਹਾਂਜੀ।
ਤੇ ਆਹ ਵੀਡੀਓ ਨੂੰ ਕਰ ਦਿਓ NRI ਭਰਾਵਾਂ ਤੱਕ ਸ਼ੇਅਰ, ਜੇ ਕਿਸੇ ਨੇ ਕੰਮ ਕਰਾਉਣਾ ਵਧੀਆ ਕੁਆਲਿਟੀ ਦਾ ਤਾਂ ਇੱਥੇ ਆ ਜਾਓ ਬਾਈ, ਕਪਤਾਨ ਕੋਟ ਭਾਰੇ।